ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਅਡਾਪਟ ਐ ਕੀਤੀ ਹੋਈ ਹੈ ਪੰਜਾਬ ਦੇ ਵਿੱਚ ਸਪੈਸ਼ਲੀ ਅਗੇਂਸਟ ਡਰੱਗਸ ਐਂਡ ਆਰਗੇਨਾਈਜ਼ ਕ੍ਰਾਈਮ ਪੁੱਚ ਕਮਿਸ਼ਨਰ ਪੁਲਿਸ ਅਮਰਸਰ ਨੂੰ ਬੜੀ ਇੱਕ ਵੱਡੀ ਸਕਸੈਸ ਹੋਰ ਮਿਲੀ ਐ ਇੱਕ ਆਰਮਜ਼ ਨਾਰਕੋ ਹਵਾਲਾ ਨੈਟਵਰਕ ਬਸ ਕੀਤਾ ਗਿਆ ਔਰ ਉਹਦੇ ਚ ਪੰਜ ਬੰਦੇ ਗ੍ਰਿਫਤਾਰ ਕੀਤੇ ਗਏ ਨੇ ਇਹਦੇ ਸਭ ਤੋਂ ਪਹਿਲਾਂ ਜਿਹੜਾ ਆ ਅਕੀ ਉਸ ਰੈਸਟ ਹੋਇਆ ਉਹ ਹੈ ਗੁਰਵਿੰਦਰ ਸਿੰਘ ਜਿਹੜਾ ਕਿ ਛਾਟੇ ਦਾ ਰਹਿਣ ਵਾਲਾ ਹੈ ਇਹਦੇ ਖਿਲਾਫ ਸੱਤ ਮੁਕਦਮੇ ਪੁਰਾਣੇ ਦਰਜ ਨੇ ਆਮ ਜੈਟ ਅਟੈਂਪਟ ਟੂ ਮਰਡਰ ਸਨੈਚਿੰਗ ਹੋਇਆ ਦਾ ਜੋ ਕਿ ਛਾਟਾ ਕੰਬੋਤ ਹਨ ਰੂਰਲ ਦਾ ਸਿਟੀ ਫਰੀਦਕੋਟ ਤੱਕ ਇਹ ਮੁਕਦਮੇ ਦਰਜ ਹੈ ਇਹ ਤੋਂ ਇੱਕ ਬੱਤੀਪੁਰ ਦਾ ਪਿਸਤਲ ਤੇ 50 ਗ੍ਰਾਮ ਹੀਰੋਇਨ ਪਹਿਲਾਂ ਬ੍ਰਾਮ ਕੀਤੀ ਸਾਡੇ ਸੀਆਈਏ ਵਨ ਦੀ ਟੀਮ ਨੇ ਉਸ ਤੋਂ ਬਾਅਦ ਇਹਦੇ ਚ ਇਮੀਡੀਏਟਲੀ ਸੰਡ ਕਾਲ ਜਿਹੜਾ ਹਵਾਲਾ ਨੈਟਵਰਕ ਦਾ ਇੱਕ ਮੇਨ ਅਕਿਊਜ਼ ਫੜਿਆ ਜਾਂਦਾ ਜਗਜੀਤ ਸਿੰਘ ਜੋ ਕਿ ਦਿੱਲੀ ਦਾ ਰਹਿਣ ਵਾਲਾ 2014 ਤੱਕ ਅਫਗਾਨਿਸਤਾਨ ਚ ਰਹਾ ਸੀ ਜਦੋਂ ਉੱਥੇ ਤਾਲਿਬਾਨ ਨੇ ਟੇਕਓਵਰ ਕਰ ਲਿਆ ਉਸ ਤੋਂ ਬਾਅਦ ਇਮੀਡੀਏਟਲੀ ਦਿੱਲੀ ਸ਼ਿਫਟ ਹੋ ਗਿਆ ਉੱਥੇ ਜਦੋਂ ਅਫਗਾਨਿਸਤਾਨ ਰਹਿਦਾ ਸੀ ਇਹਦਾ ਇੱਕ ਦੋਸਤ ਬਣਿਆ ਸੀ ਪਠਾਨ ਕਰਕੇ ਤੇ ਪਠਾਨ ਉਹ ਤੋਂ ਅਫਗਾਨਿਸਤਾਨ ਤੋਂ ਬਾਅਦ ਪਾਕਿਸਤਾਨ ਸ਼ਿਫਟ ਹੋ ਗਿਆ ਇਹ ਦੋਨੋਂ ਡ్రਾਈ ਫਰੂਟ ਦਾ ਬਿਜ਼ਨਸ ਆਪਣਾ ਲੋਕਾਂ ਨੂੰ ਦਿਖਾਉਣ ਨੂੰ ਕਰ ਰਹੇ ਐ ਤੇ ਵੈਸੇ ਬੇਸਿਕਲੀ ਕੀ ਹੋਇਆ ਕਿ ਪਖਾਨ ਦੇ ਉੱਤੇ ਜਿਹੜੇ ਟਰਾਂਸਮਗਲਰਸ ਨਾਲ ਲਿੰਕ ਪੈਦਾ ਹੋ ਗਈ ਤੇ ਪਖਾਨ ਦੇ ਥਰੂ ਜਗਜੀਤ ਨੂੰ ਆਪਣੇ ਕੰਟੈਕਟ ਨੂੰ ਇੰਡੀਆ ਦੇ ਵਿੱਚ ਵਰਤਣ ਲੱਗ ਗਿਆ ਫॉर ਹਵਾਲਾ ਟਰਾਂਸਫਰ ਆਫ ਮਨੀ ਦੋ ਪਾਕਿਸਤਾਨ ਸਮਗਲਰਾਂ ਦਾ ਨਾਮ ਆਇਆ ਇੱਕ ਸ਼ਾਹ ਹੈਗਾ ਇੱਕ ਸ਼ਹਿਜ਼ਾਦ ਭੱਟ ਇਹ ਦੋ ਸਮਗਲਰ ਕਾਫੀ ਨਾਰਕੋ ਦੇ ਵਿੱਚ ਨਟੋਰੀਅਸ ਨੇ ਇਹਨਾਂ ਥਰੂ ਜਗਜੀਤ ਸਿੰਘ ਜਿਹੜਾ ਉਹ ਕਲੈਕਟ ਕਰਦੇ ਰਿਹਾ ਪਠਾਨ ਵਾਸਤੇ ਮਨੀ ਹਿੰਦੁਸਤਾਨ ਤੋਂ ਉਸ ਤੋਂ ਬਾਅਦ ਹਵਾਲਾ ਦੇ ਰੂਟਸ ਰਾਹੀਂ ਦੁਬਈ ਤੇ ਹੋਰ ਜਿਹੜੇ ਕੰਟਰੀਜ਼ ਨੇ ਉਹਨਾਂ ਦੇ ਰਾਹੀਂ ਵਾਪਸ ਪਾਕਿਸਤਾਨ ਪਠਾਨ ਨੂੰ ਭੇਜਦੇ ਰਿਹਾ ਜੋ ਕਿ ਅੱਗੇ ਸਮੱਗਲਰਸ ਨੂੰ ਦਿੰਦਾ ਰਿਹਾ ਔਰ ਇਸ ਤੋਂ ਬਾਅਦ ਜਿਹੜੇ ਗੁਰਮਿੰਦਰ ਜਿਹੜੀ ਇਹਦੀ ਗੁਰਵਿੰਦਰ ਦੀ ਪੁਛਗਿਚ ਤੋਂ ਬਾਅਦ ਇੱਕ ਅਰਸ਼ਦੀਪ ਜਿਹੜਾ ਹੈਗਾ ਕਰੰਡੇ ਦਾ ਰਹਿਣ ਵਾਲਾ ਅਮਰਸਰ ਰੂਰਲ ਦਾ ਇਦੀ ਗ੍ਰਿਫਤਾਰੀ ਹੋਈ ਹੈ ਇਹਦੇ ਤੋਂ ਦੋ ਪਿਸਟਲ ਤੇ ਇਹਦੇ ਨਾਲ ਦੂਜਾ ਬੰਦਾ ਹੈਗਾ ਕਰਨਜੀਤ ਇਹ ਹੈਗਾ ਕਰੰਡਾ ਦਾ ਇਸ ਤੋਂ ਵੀ ਜਿਹੜੇ ਆ ਦੋ ਪਿਸਟਲ ਫੜੇ ਜਾਂਦੇ ਬੜੇ ਸੋਫਿਸਟੀਕੇਟਿਡ ਤੇ ਹਰਪਾਲ ਇੱਕ ਹੈਗਾ ਖਾਲੜਾ ਜ਼ਿਲ੍ਹਾ ਕਰਨਤਾਂ ਦਾ ਇਹ ਤੋਂ ਡਰੋਨ ਦੀ ਬਰਾਮਦਗੀ ਹੋਈ ਹੈ ਸੋ ਟੋਟਲ ਜੇ ਆਪਾਂ ਰਿਕਵਰੀ ਦੇਖੀਏ ਪੰਜ ਪਿਸਟਲਸ ਨੇ ਇੱਕ 32 ਬੋਰ ਦਾ ਤੇ ਦੋ ਪੀਐਕਸ 5 ਨੇ 9 ਐਮ ਐਮ ਦੇ ਦੋ ਬਲੌਕ ਨੇ 9 ਐਮ ਐਮ ਦੇ ਔਰ ਜਿਹੜਾ ਹਵਾਲਾ ਮਨੀ ਹੈ 690000 ਫੜੀ ਗਈ ਹੈ ਜਗਜੀਤ ਸਿੰਘ ਤੋਂ ਇੱਕ ਡਰੋਨ ਜਿਹੜਾ ਜਿਵੇਂ ਮੈਂ ਤੁਹਾਨੂੰ ਦੱਸਿਆ ਹਰਪਾਲ ਤੋਂ ਸੋ ਇਹ ਬੜੀ ਅੱਛੀ ਇੱਕ ਇਨਵੈਸਟੀਗੇਸ਼ਨ ਤੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਕੀਤਾ ਜ ਜਿਹਦੀ ਸਾਰੀ ਸੁਪਰਵੀਜ਼ਨ ਰਵਿੰਦਰਪਾਲ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਨਾਲ ਹਰਮਿੰਦਰ ਸਾਡੇ ਏਸੀਪੀ ਡਿਟੈਕਟਿਵ ਅਮੋਲਕਦੀਪ ਜੀ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਨੂੰ ਬੜਾ ਅੱਛਾ ਸਾਰੀ ਇਨਵੈਸਟੀਗੇਸ਼ਨ ਨੂੰ ਅੱਗੇ ਲੈ ਕੇ ਗਏ ਆ ਔਰ ਇਹਦੇ ਨਾਲ ਜਿਹੜਾ ਮੇਨ ਗੱਲ ਇਹ ਆਈ ਕਿ ਜਿਹੜੇ ਇਹ ਤਿੰਨ ਬੰਦੇ ਨੇ ਜਿਹੜੇ ਅਰਸ਼ਦੀਪ ਕਰਨਜੀਤ ਤੇ ਹਰਪਾਲ ਇਹ ਬਾਰਡਰ ਦੇ ਉੱਤੇ ਕਾਫੀ ਸਰਗਰਮ ਨੇ ਜਿਵੇਂ ਗੁਰਵਿੰਦਰ ਨੇ ਇਹਨਾਂ ਨੂੰ ਇਨ ਟੱਚ ਕਰਕੇ ਆਪਣਾ ਸਮਾਨ ਮਹੌਣਾ ਸ਼ੋਅ ਕਰ ਦਿੱਤਾ ਸਾਰਾ ਦੋਨੋਂ ਚੀਜ਼ਾਂ ਦੇ ਉੱਤੇ ਕੰਮ ਕਰ ਰਹੇ ਕਨਸਾਈਨਮੈਂਟ ਚੁੱਕਣ ਦਾ ਕਿਉਂਕਿ ਬਾਰਡਰ ਏਰੀਆ ਦੇ ਰਹਿਣ ਵਾਲੇ ਨੇ ਕਰੰਡਾ ਤੇ ਖਲੜਾ ਤਰਨਤਾਰਨ ਦੇ ਨਾਟ ਓਨਲੀ ਹੀਰੋਇਨ ਬਟ ਜਿਹੜੇ ਸਵਿਸਟਿਕੇਟਿਵ ਵੈਪਨ ਜੇ ਆਪਾਂ ਦੇਖੀਏ ਤਾਂ ਇਹਨਾਂ ਚੋਂ ਚਾਰ ਜਿਹੜੇ ਵੈਪਨ ਨੇ ਸਾਰੇ ਅਕ੍ਰੋਸ ਦੀ ਬਾਰਡਰ ਪੁਸ਼ਨ ਕੀਤੇ ਗਏ ਹੋਏ ਆ ਡਰੋਨ ਔਰ ਇਹ ਮੰਦੇ ਵੀ ਹੈ ਕਿ ਦੋਨੇ PX5 ਤੇ ਜਿਹੜਾ ਗਲੋਕ ਨੇ ਇਹ ਇਹਨਾਂ ਨੂੰ ਭੇਜੇ ਗਏ ਸੀ ਅੱਗੇ ਜੇ ਡਿਲੀਵਰੀ ਵਾਸਤੇ ਇਹਨਾਂ ਨੂੰ ਮੈਸੇਜ ਆਉਣਾ ਸੀ ਪਾਕਿਸਤਾਨ ਦੇ ਸਮਗਲਰ ਤੋਂ ਉਹ ਇਨਵੈਸਟੀਗੇਸ਼ਨ ਦਾ ਜੇ ਪਾਰਟ ਅੱਗੇ ਚੱਲ ਰਿਹਾ ਸੀ ਆਪਣੀ ਸਾਇੰਟਿਫਿਕਲੀ ਸਾਰੀ ਚੀਜ਼ ਨੂੰ ਇਨਵੈਸਟੀਗੇਟ ਕਰ ਰਹੇ ਆ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਬਾਰਡਰ ਨਾਲ ਰਿਲੇਟਡ ਹੋਰ ਚੀਜ਼ਾਂ ਵੀ ਆਬਦ ਹੋਣਗੀਆਂ ਔਰ ਇਸ ਜਿਹੜਾ ਆਪਾਂ ਸਮਝਦੇ ਹਾਂ ਕਿ ਸਿੰਡੀਕੇਟ ਹੈਗਾ ਇਹ ਇਸ ਤੋਂ ਡਰੋਨ ਦੀ ਜਿਹੜੀ ਰਿਕਵਰੀ ਹੋਈ ਹੈ ਉਹ ਵੀ ਬੜਾ ਕਲੀਅਰਲੀ ਸ਼ੋਅ ਕਰਦੀ ਹੈ ਕਿ ਬੰਦੇ ਕਿੰਨੇ ਯੂਜ਼ ਟੂ ਨੇ ਯੂਜੇਜ ਆਫ ਡਰੋਨ ਤੇ ਡਰੋਨ ਦੀ ਰੀਸੀਵਿੰਗ ਦੇ ਵਿੱਚ ਕਾਫੀ ਇਹ ਆਪਣਾ ਮਾਹਰ ਬਣ ਚੁੱਕੇ ਆ ਕਿਉਂਕਿ ਕਾਫੀ ਦਿਰ ਤੋਂ ਇਹ ਕੰਮ ਕਰ